ਜਿਹੜੇ ਕੰਮਕਾਰ ਨੇ, ਯਾਨੀ ਕਿ ਜਿੰਨੇ ਵੀ ਕੰਮਕਾਰ ਨੇ, ਉਹਨਾਂ ਦੇ ਅੰਦਰ ਆਪਣਾ ਅਸੀਂ ਸਹਿਯੋਗ ਕਰ ਸਕੀਏ ਔਰ ਆਪਣੇ ਬਜ਼ੁਰਗਾਂ ਦਾ ਨਾਮ, ਆਪਣਾ ਨਾਮ ਜਿਹੜਾ ਰੌਸ਼ਨ ਕਰ ਸਕੀਏ। ਸੋ ਉਸ ਦੇ ਤਹਿਤ ਰੰਗਲਾ Punjab ਜਿਹੜੀ ਸੁਸਾਇਟੀ ਆ, ਉਹਦਾ ਗਠਨ ਕੀਤਾ ਗਿਆ, ਉਹਦੀ ਅੱਜ ਸ਼ੁਰੂਆਤ ਹੋਈ ਆ, ਕਿਉਂਕਿ ਇਸ ਸੁਸਾਇਟੀ ਦੇ ਵਿੱਚ ਜਿਹੜੇ ਲੋਕ ਯੋਗਦਾਨ ਪਾਉਣਗੇ ਜਿਹੜੇ ਲੋਕ ਯੋਗਦਾਨ ਪਾਉਣਗੇ ਉਹਨਾਂ ਨੂੰ ਅਸੀਂ ਇਹ ਗੱਲ ਦਾ ਭਰੋਸਾ ਦਿੱਤਾਗਾ ਔਰ ਇਸ ਦਾ ਮੈਂਡੇਟ ਕੀਤਾਗਾ ਔਰ ਇਸ ਲਿਖਿਆਗਾ ਕਿ ਬਿਲਕੁਲ ਇਹਦੇ ਅੰਦਰ ਪਾਰਦਰਸ਼ਤਾ ਬਣਾ ਕੇ ਰੱਖੀ ਜਾਊਗੀ, ਟਰਾਂਸਪੇਰੈਂਸੀ ਰੱਖੀ ਜਾਊਗੀ ਔਰ ਜਵਾਬਦੇਹੀ ਜਿਹੜੀ ਆ ਜਵਾਬਦੇਹੀ ਜਿਹੜੀ ਆ ਉਹ ਵੀ ਤੈਅ ਹੋਊਗੀ। ਇਹ ਨਹੀਂ ਹੋਊਗਾ ਕਿ ਕੋਈ ਵਿਅਕਤੀ ਯੂ ਐਸ ਏ ਦੀ ਧਰਤੀ ਤੋਂ ਬੈਠ ਕੇ ਆਪਣੇ ਪਿੰਡ ਦੇ ਲਈ ਯੋਗਦਾਨ ਪਾਉਂਦਾਗਾ, ਪਰ ਲੇਕਿਨ ਕੱਲ੍ਹ ਨੂੰ ਆ ਕੇ ਉਹ ਦੇਖੇ ਕਿ ਇੱਥੇ ਕੋਈ ਕੰਮ ਨਹੀਂ ਹੋਇਆ ਹੈਗਾ। ਸੋ ਜੇਕਰ ਕੋਈ ਵੀ ਵਿਅਕਤੀ, ਮੰਨ ਲਓ, ਚਾਹੇ ਆਪਣੇ ਪਿੰਡ ਦੇ ਸਕੂਲ ਦੇ ਚਾਰ ਕਮਰੇ, ਕੋਈ ਲਾਇਬ੍ਰੇਰੀ, ਕੋਈ ਡਿਸਪੈਂਸਰੀ, ਕੋਈ ਟੋਬੇ ਦਾ ਕੰਮ, ਕੋਈ ਸੜਕ ਦਾ ਕੰਮ, ਕੋਈ ਜਨਤਕ ਕੰਮ ਕਰਵਾਉਣਾ ਚਾਹੁੰਦਾਗਾ, ਉਹਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦਾਗਾ, ਤਾਂ ਉਹਦੇ ਅੰਦਰ ਉਹ ਆਪਣਾ ਯੋਗਦਾਨ ਪਾ ਸਕਦਾਗਾ। ਮੈਂ ਅੱਜ ਤੁਹਾਡੇ ਜਰੀਏ ਵੀ ਸਾਰੇ ਪ੍ਰਵਾਸੀਆਂ ਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ ਉਹ ਸਾਰੇ ਜਾਣੇ ਇਸ ਸੁਸਾਇਟੀ ਦੇ ਅੰਦਰ ਆਪਣੇ ਆਪ ਨੂੰ ਯੋਗਦਾਨ ਪਾਉਣ ਔਰ ਉਹਨਾਂ ਦੇ ਪੈਸੇ ਦਾ, ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਰੱਖੂ ਰੱਖਿਆ ਜਾਊਗਾ ਔਰ ਸਰਕਾਰ ਦਾ ਮੇਰਾ ਫਾਈਨਾਂਸ ਡਿਪਾਰਟਮੈਂਟ ਜਿਹੜਾ ਉਹ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਰੱਖੂਗਾ ਔਰ ਸਾਰੇ ਕੰਮ ਜਿਹੜੇ ਉਹਨਾਂ ਕਹਿਣਗੇ, ਉਹ ਕੰਮ ਜਿਹੜੇ ਨੇਗੇ ਬੜੀ ਅੱਛੇ ਤਰੀਕੇ ਦੇ ਨਾਲ, ਬੜੇ ਚੰਗੇ ਤਰੀਕੇ ਦੇ ਨਾਲ ਜਿਹੜੇ ਉਹ ਕੰਮ ਕਰਵਾਏ ਜਾਣਗੇ। ਇਹਦੇ ਲਈ ਅਸੀਂ ਜਿਹੜਾ ਸੁਸਾਇਟੀ ਰਜਿਸਟ੍ਰੇਸ਼ਨ ਐਕਟ ਅਠਾਰਾਂ ਸੌ ਸੱਠ ਦੇ ਤਹਿਤ, ਸੁਸਾਇਟੀ ਰਜਿਸਟ੍ਰੇਸ਼ਨ ਐਕਟ ਅਠਾਰਾਂ ਸੌ ਸੱਠ ਦੇ ਤਹਿਤ ਇਸ ਨੂੰ ਰਜਿਸਟਰਡ ਕੀਤਾ ਜਾ ਰਿਹਾ ਹੈਗਾ। ਔਰ ਦੂਸਰਾ ਫੇਮਾ ਤੇ ਐਫਸੀ ਦੇ ਜਿਹੜੇ ਰੂਲ ਨੇਗੇ, ਫੇਮਾ ਦੇ, ਕਿਉਂਕਿ ਜਦੋਂ ਵਿਦੇਸ਼ੀ ਯੋਗਦਾਨ ਪੈਂਦਾਗਾ ਤਾਂ ਉਹਦੇ ਕੋਲ ਸਰਟਨ ਰੂਲ ਐਂਡ ਰੈਗੂਲੇਸ਼ਨ ਜਿਹੜੇ ਨੇਗੇ ਉਹ ਦੇਖਣੇ ਪੈਂਦੇ ਨੇਗੇ। ਸੋ ਫੇਮਾ ਦੇ, ਐਫਸੀ ਦੇ ਤੇ ਹੋਰ ਸਾਰੇ ਕਾਨੂੰਨ ਜਿਹੜੇ ਬਣੇ ਹੋਏ ਨੇ ਗਵਰਨਮੈਂਟ ਆਫ ਇੰਡੀਆ ਦੇ, ਉਹਨਾਂ ਦਾ ਸਖਤੀ ਦੇ ਨਾਲ ਪਾਲਣ ਕੀਤਾ ਜਾਊਗਾ। ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਜਿਹੜੀ ਆ ਆਗਿਆ ਨਹੀਂ ਦਿੱਤੀ ਜਾਊਗੀ। ਇਹਦੇ ਵਿੱਚ ਜਿਹੜੇ ਕਾਰਪੋਰੇਟ ਸੈਕਟਰ ਤੋਂ ਜਿਹੜੇ ਕਾਰਪੋਰੇਟ ਸੈਕਟਰ ਤੋਂ ਜਿਹੜੇ ਲੋਕ ਐਸਸੀ ਸੀਐਸਆਰ ਦੇ ਪੈਸੇ ਸੀਐਸਆਰ ਦੇ ਪੈਸੇ ਲਾਉਣੇ ਚਾਹਣਗੇ, ਉਹ ਵੀ ਵਿਅਕਤੀ ਜਿਹੜੇ ਨੇਗੇ ਇਸ ਸੁਸਾਇਟੀ ਦੇ ਅੰਦਰ ਪੈਸੇ ਜਿਹੜੇ ਨੇ ਜਮ੍ਹਾਂ ਕਰਵਾ ਕੇ ਉਹ ਕੰਮ ਕਰਵਾ ਸਕਦੇ ਨੇ। ਸੋ ਮੈਂ ਸਮਝਦਾ ਇਸ ਸੁਸਾਇਟੀ ਦੇ ਨਾਲ ਇੱਕ ਬਹੁਤ ਵੱਡੀ ਕ੍ਰਾਂਤੀ ਜਿਹੜੀ ਆ Punjab ਚ ਆਊਗੀ ਔਰ Punjab ਦੇ ਲੋਕ ਜਿਹੜੇ ਨੇਗੇ, ਜਿਹੜੇ ਫੋਰਨ ਚ ਗਏ ਨੇਗੇ, ਫੋਰਨ ਦੇ ਵਿੱਚ ਨੇਗੇ, ਵਿਦੇਸ਼ਾਂ ਚ ਰਹਿੰਦੇ ਨੇਗੇ, ਉਹ ਵੀ ਆਪਣੀ ਧਰਤੀ ਮਾਂ ਦੇ ਨਾਲ, ਆਪਣੇ ਸਟੇਟ ਦੇ ਨਾਲ ਆਪਣੇ ਆਪ ਨੂੰ ਰੀਕਨੈਕਟ ਕਰ ਪਾਉਣਗੇ, ਆਪਣੇ ਆਪ ਨੂੰ ਜੁੜਿਆ ਮਹਿਸੂਸ ਕਰ ਪਾਉਣਗੇ, ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਸਮੇਂ akali dal ਸਰਕਾਰ ਦੇ ਸਮੇਂ, ਕਾਂਗਰਸ ਦੀ ਸਰਕਾਰ ਦੇ ਸਮੇਂ ਜੇਕਰ ਉਹ ਯੋਗਦਾਨ ਵੀ ਪਾਉਂਦੇ ਸੀ ਤਾਂ ਉਹਨਾਂ ਦਾ ਯੋਗਦਾਨ ਜਿਹੜਾ ਅੱਧਾ ਅਧੂਰਾ ਹੀ ਜਿਹੜਾ ਉਹ ਪਹੁੰਚਦਾ ਸੀਗਾ ਔਰ ਰਾਸਤੇ ਵਿੱਚ ਕੋਈ ਨਾ ਕੋਈ ਉਸ ਸਮੇਂ ਦੀਆਂ ਸਰਕਾਰਾਂ ਦੇ ਵਿਅਕਤੀ ਜਿਹੜੇ ਸੀ ਉਹਨਾਂ ਦੇ ਪੈਸੇ ਖਾ ਜਾਂਦੇ ਸੀਗੇ। ਸੋ ਇਸੇ ਗੱਲ ਕਰਕੇ ਅਸੀਂ ਇਹ ਬਹੁਤ ਹੀ ਅੱਛਾ ਕਾਨੂੰਨੀ ਢਾਂਚਾ ਜਿਹੜਾ ਉਹ ਬਣਾਇਆਗਾ ਤਾਂ ਕਿ ਕਿਸੇ ਪ੍ਰਕਾਰ ਦੀ ਜਿਹੜੀ ਆ ਪਿਲਫਿਰਜ ਨਾ ਹੋਵੇ, ਕਿਸੇ ਪ੍ਰਕਾਰ ਦੀ ਜਿਹੜੀ ਆ ਕੋਈ ਠੱਗੀ ਠੋਰੀ ਨਾ ਹੋਵੇ, ਬਲਕਿ ਜਿਹੜਾ ਵੀ ਵਿਅਕਤੀ ਇਸ ਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦਾਗਾ ਉਹਨੂੰ ਜਿਹੜਾ ਹੈਗਾ ਕਿਸੇ ਵਿਚੋਲੇ ਦੀ ਜ਼ਰੂਰਤ ਨਾ ਹੋਵੇ, ਕਿਸੇ ਦਾ ਸਿਆਸੀ ਦਖਲ ਅੰਦਾਜ਼ੀ ਨਾ ਹੋਵੇ, ਬਲਕਿ ਸਰਕਾਰ ਦੇ ਜਿਹੜੇ ਸਰਕਾਰੀ ਅਧਿਕਾਰੀ ਨੇਗੇ ਉਹ ਅੱਛੇ ਤਰੀਕੇ ਦੇ ਨਾਲ ਉਹ ਜਿਹੜਾ ਕੰਮ ਕਹਿਣਗੇ ਉਹਦੀ ਐਗਜ਼ੀਕਿਊਸ਼ਨ ਵੀ ਕਰ ਸਕਣਗੇ ਔਰ ਇੱਕ ਇੱਕ ਪੈਸੇ ਦਾ ਹਿਸਾਬ ਜਿਹੜਾ ਹੈਗਾ, ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਜਿਹੜਾ ਉਹ ਸੰਬੰਧਿਤ ਵਿਅਕਤੀ ਕੋਲੇ, ਸੰਬੰਧਿਤ ਪ੍ਰਵਾਸੀ ਕੋਲੇ ਜਾਂ ਸੰਬੰਧਿਤ ਕਾਰਪੋਰੇਟ ਹਾਊਸਸ ਕੋਲੇ ਜਿਹੜਾ ਉਹ ਭੇਜਿਆ ਜਾਊਗਾ। ਬਹੁਤ ਬਹੁਤ ਧੰਨਵਾਦ ਜੀ।
ਕਾਰਪੋਰੇਟ ਜੀ ਆਮ ਤੌਰ ਤੇ ਦਾਨ ਕਰਦੇ ਰਹਿੰਦੇ ਆ, ਉਹਨਾਂ ਨੂੰ।